ਸਰਦਾਰ ਸਾਹਿਬ, ਕੋਈ ਰੌਲਾ ਨਹੀਂ ਪਾਉਣਾ, ਕੋਈ ਲੱਪਾ ਨਹੀਂ ਪਾਉਣਾ, ਕਿਸੇ ਦੀ ਗੱਲ ਨਹੀਂ ਸੁਣਨੀ, ਪਰ ਲੋਕਾਂ ਦੇ ਫਾਇਦੇ ਕਰ ਦਿਓ। ਉਹ ਬਾਜ਼ਾਰਾਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਲਈ ਜਾਂਦੇ, ਹਜ਼ਾਰ ਹਜ਼ਾਰ। ਮੇਰੇ ਭੈਣ ਭਰਾ, ਕੋਈ ਮਿਡਲ ਕਲਾਸ ਆ, ਕੋਈ ਜੱਟ ਜ਼ਿਮੀਦਾਰ ਆ, ਓਏ ਉਹਨਾਂ ਦੀ ਵੀ ਲੁੱਟ ਨਹੀਂ ਹੋਣ ਦੇਣੀ। ਗੱਲ ਸੁਣ ਲੈ ਮੇਰੀ।
ਉਹ ਰੌਲਾ ਤਾਂ ਪਾਵਾਂਗੇ, ਚੀਕਾਂ ਮਾਰਾਂਗੇ ਲੋਕਾਂ ਦੇ ਫਾਇਦੇ ਵਾਸਤੇ। ਅਸੀਂ ਕਿਉਂ ਨਾ ਚੀਕਾਂ ਮਾਰੀਏ? ਆ 1-1000 ਰੁਪਏ ਦੇ ਬਾਜ਼ਾਰਾਂ 'ਚ ਸੂਟ ਦੇਈ ਜਾਂਦੇ ਆ, ਅਸੀਂ 1000 ਰੁਪਏ ਦੇ ਤਿੰਨ ਦੇਣੇ ਆ, ਤਿੰਨ।
ਉਹ ਨਹੀਂ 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 ਸਰਦਾਰ ਸਾਹਿਬ, ਝੂਠ ਨਹੀਂ ਬੋਲਣਾ, ਧੋਖਾ ਨਹੀਂ ਹੋਣ ਦੇਣਾ। 1000 ਦੇ ਤਿੰਨ ਦਾ ਮਤਲਬ 333 ਰੁਪਏ ਦਾ ਸੂਟ ਆ।
ਇਹ ਭਾਜੀ ਲੋਹੇ ਤੇ ਲਕੀਰ ਵਾਲੀ ਆਵਾਜ਼ ਆ, ਜੋ ਕਹਿਦਾ ਉਹ ਦੇ ਕੇ ਤੋਰਾਂਗੇ। 333 ਰੁਪਏ ਦਾ ਸੂਟ ਦੇ ਕੇ ਤੋਰਾਂਗੇ।
ਲਓ ਵੀ, ਇਹ ਤਾਂ ਵਾਕਈ ਸਰਦਾਰ ਜੀ ਸਰਦਾਰ ਜੀ ਹੋਈ ਪਈ ਆ, ਲੱਲੀਆਂ ਛੱਲੀਆਂ ਤੰਗ ਆ ਗਈਆਂ ਇਹਨਾਂ ਤੋਂ। ਪਰ ਕਹਿੰਦੇ ਜੋ ਮਰਜ਼ੀ ਹੋ ਜਵੇ, 1000 ਰੁਪਏ ਦੇ ਤਿੰਨ ਸੂਟ ਦੇਣੇ ਆ। ਲੋਕੀ ਕਹਿੰਦੇ ਉੱਥੇ ਜਾਣਾ ਜਿੱਥੇ ਸਰਦਾਰ ਜੀ ਫਾਇਦੇ ਕਰਦੇ ਆ।
ਬਿਲਕੁਲ ਭਾਜੀ, ਆਹ ਚੈੱਕ ਕਰੋ ਦਾਜ ਵਰੀ ਵਾਲਾ ਰੈੱਡ ਕਲਰ ਦਾ ਸੂਟ, ਆਹ ਰੇਟ ਚੈੱਕ ਕਰੋ, ਬਾਜ਼ਾਰਾਂ ਦੇ ਵਿੱਚ 1275 ਰੁਪਏ ਦਾ, ਅਸੀਂ ਦੇਣਾ ਵਾ ਤੁਹਾਨੂੰ 1500 ਰੁਪਏ ਦੇ ਤਿੰਨ।
500 ਰੁਪਏ ਦਾ ਸੂਟ।
ਬਿਲਕੁਲ ਭਾਜੀ, 500 ਰੁਪਏ ਦਾ ਸੂਟ, ਦਾਜ ਵਰੀ ਵਾਲਾ ਸੂਟ, ਕਲਰ ਆਹਾ ਹਾ ਮੋਰਾਂ ਵਾਲੇ,
ਮੈਂ ਕਿਹਾ ਬਹਿ ਜਾ ਬਹਿ ਜਾ ਹੋਈ ਪਈ ਆ, ਫੱਟੇ ਚੱਕਦੇ ਨਜ਼ਾਰੇ ਆ ਗਏ।
ਮਹਿੰਦੀ ਵਾਲੇ ਰੰਗ, ਮਹਿੰਦੀ ਵਾਲੇ।
ਸੋ ਲੈ ਜਾਓ 5-500 ਦੇ ਵਿੱਚ, ਜਿਹੜੇ ਬਾਜ਼ਾਰ 'ਚ 1-1000 ਦਾ ਇੱਕ, ਇੱਥੇ 1500 ਦੇ ਤਿੰਨ।
ਦੇਖੋ ਜੀ, ਨੈਚੁਰਲ ਕਰੇਪ ਦਾ ਸੂਟ ਰਹਿਣਾ। ਆਹ ਚੱਕੋ, ਦੁਬਈ ਵਾਲਾ ਕੱਪੜਾ ਆ ਗਿਆ ਭਾਜੀ, ਪੂਰਾ ਫੇਮਸ ਹੈ ਪੂਰੇ ਪੰਜਾਬ ਦੇ ਵਿੱਚ, ਤੁਹਾਨੂੰ ਦੁਬਈ ਵਾਲਾ ਕੱਪੜਾ ਨਹੀਂ ਮਿਲਣਾ। Uncle Om ਬਾਘੇ ਪੁਰਾਣੇ ਆ ਜਾਓ, ਚੱਕੋ ਦੁਬਈ ਵਾਲਾ ਕੱਪੜਾ ਦੇਤਾ ਕਿੰਨੇ ਦਾ? ਕਿੰਨੇ ਦਾ?
ਇਹ ਬਾਈ 1500 ਦਾ ਕਿ 1400 ਦਾ?
ਉਹ ਭਾਜੀ ਕੀ ਹੋਇਆ ਪਿਆ, 1500 ਦੇ ਤਿੰਨ ਸੂਟ ਦੇਣੇ ਆਪਾਂ ਇਹ ਵੀ।
ਓਏ ਇਹ ਵੀ 500 ਰੁਪਏ ਦਾ ਸੂਟ ਆ।
500 ਰੁਪਏ ਦਾ ਸੂਟ।
ਓਏ ਹੋਏ, ਮੈਨੂੰ ਤਾਂ ਤਰੇਲੀਆਂ ਆਉਣ ਲੱਗ ਪਈਆਂ ਠੰਡ 'ਚ। ਮੈਨੂੰ ਤਾਂ ਪਤਾ ਹੀ ਅੱਜ ਲੱਗਾ ਵੀ ਲੋਕਾਂ ਦੇ ਨੁਕਸਾਨ ਕਿੰਨੇ ਹੋ ਰਹੇ ਆ। ਓਏ 5-500 ਵਾਲੇ ਸੂਟ ਹਜ਼ਾਰ ਹਜ਼ਾਰ ਦੇ ਨਾ ਲਓ। Uncle Om Moga Road Baghapurana ਆ ਜਾਓ। 5-500, 5-500, ਮਾਡਲ ਵਾਲਾ ਪੀਸ ਵੀ 500, ਆਹ ਕਲਰ ਵੀ 500, ਆਹ ਵੀ 500, 1000 ਦੇ ਦੋ, 1000 ਦੇ ਦੋ ਭਾਈ ਲੈ ਜਾਓ, 1000 ਦੇ ਦੋ।
ਕਰੋ ਜੀ, ਗਲਾਸ ਸ਼ਿਮਰ ਦਾ ਕੱਪੜਾ ਬਾਜ਼ਾਰ 'ਚ 1500 ਮੰਗਦਾ, ਕੋਈ 1600 ਮੰਗਦਾ, ਅਸੀਂ ਦੇ ਰਹੇ ਇਹ ਵੀ ਸੂਟ 850 ਰੁਪਏ ਦਾ। ਤੁਹਾਨੂੰ 2000 ਦੇ ਤਿੰਨ ਸੂਟ ਦੇ ਦੇਣੇ ਆ।
ਅੱਛਾ, 2000 ਰੁਪਏ ਲਿਆਓ ਤਾਂ ਤਿੰਨ ਸੂਟ ਲੈ ਜਾਓ।
ਬਿਲਕੁਲ ਭਾਜੀ।
ਦੇਖੋ, ਬਾਜ਼ਾਰਾਂ 'ਚ ਇਹੀ ਸੂਟਾਂ ਦਾ ਤੁਸੀਂ 2-2000 ਰੁਪਇਆ ਦਿੰਦੇ ਹੋ ਇੱਕ ਸੂਟ ਦਾ, ਇੱਥੇ ਆ ਜਾਓ, 2000 ਦੇ ਤਿੰਨ ਸੂਟ ਲੈ ਜਾਓ।
ਦੇਖੋ ਜੀ, ਚਾਹੇ ਕੱਪੜਾ ਔਰਗੈਂਜਾ ਲੈਣਾ, ਚਾਹੇ ਸ਼ਿਮਰ ਲੈਣਾ, ਇਦਾਂ ਦੇ ਸ਼ਾਨਦਾਰ ਦੁਪੱਟਿਆਂ ਦੇ ਨਾਲ ਉਹ 3-3000 ਰੁਪਏ ਰੇਟ ਹੈ, 1-1000 ਤੇ ਲੈ ਜਾਓ। 12-1200 ਰੁਪਏ ਦੇ ਵਿੱਚ ਲੈ ਜਾਓ ਸ਼ਾਨਦਾਰ ਕੱਪੜਾ, 15-1500 ਰੁਪਏ ਦੇ ਵਿੱਚ ਇਦਾਂ ਦੀਆਂ ਬੁਟੀਕ ਆਈਟਮਾਂ। ਇਸ ਵਾਰੀ ਦਾਜ ਵਰੀ ਦੇ ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਸਾਰੀਆਂ ਹੀ ਆ ਜਾਓ Uncle Om Baghapurana ਤੇ। ਭਾਜੀ ਸੂਟ ਦਾ ਘੱਟ ਰੇਟ ਦੇਤੇ ਆ। ਆ ਮੇਰੀਆਂ ਭੈਣਾਂ, ਓ ਚਾਹੇ ਕਾਰ ਤੇ ਆ ਜਾਓ, ਖੁੱਲੀ ਡੁੱਲੀ ਪਾਰਕਿੰਗ, ਚਾਹੇ ਮੋਟਰਸਾਈਕਲ ਤੇ ਆ ਜਾਓ, ਚਾਹੇ ਸਕੂਟੀ ਤੇ ਆ ਜਾਓ, ਓ ਚਾਹੇ ਤੁਸੀਂ ਬੱਸ ਤੇ ਆ ਜਾਓ, ਬੱਸ ਸਟੈਂਡ ਤੋਂ ਈ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਸ਼ੁਰੂ ਕਰਤੀ ਹੈ।
ਸੋ ਬਾਘੇ ਪੁਰਾਣੇ ਤੁਸੀਂ ਬੱਸ ਸਟੈਂਡ ਤੇ ਆ ਜਾਓ, ਬੱਸ ਸਟੈਂਡ ਤੋਂ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਰਿਕਸ਼ੇ ਵਾਲੇ ਭਰਾ ਨੂੰ 1 ਰੁਪਈਆ ਵੀ ਨਹੀਂ ਦੇਣਾ, ਸਾਰਾ ਫ੍ਰੀ ਦੇ ਵਿੱਚ ਤੁਸੀਂ ਆਓ ਤੇ ਫ੍ਰੀ ਦੇ ਵਿੱਚ ਜਾਓ। ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਰੇਟ ਘੱਟ ਤੇ ਸੂਟ ਲੈ ਕੇ ਜਾਓ। 1 ਲੱਖ ਵਾਲਾ ਕੱਪੜਾ 40-45 ਹਜ਼ਾਰ 'ਚ ਦੇ ਦੇਣਾ, ਦੇ ਫਾਇਦੇ ਵੱਡੇ ਹੋ ਜਾਣੇ ਤੁਹਾਡੇ।
ਦੇਖੋ ਜੀ, ਡਿਜ਼ਾਈਨਿੰਗ ਜ਼ਬਰਦਸਤ ਆ। ਚਾਹੇ ਬੁਟੀਕ ਵਾਲੇ ਸੂਟ ਲੈਣੇ ਆ, ਚਾਹੇ ਪਾਰਟੀ ਵੇਅਰ ਸੂਟ ਲੈਣੇ ਆ, ਚਾਹੇ NRI ਭੈਣ ਭਰਾ ਆ ਰਹੇ ਆ, ਤੇ ਆ ਜਾਓ Uncle Om Baghapurana ਤੇ। ਜਹਾਜ਼ ਚਾਹੇ ਅੰਮ੍ਰਿਤਸਰ ਉਤਰਨਾ, ਚਾਹੇ ਉਤਰਨਾ ਦਿੱਲੀ, ਪਰ ਯਾਦ ਰੱਖਿਓ ਬਾਜ਼ਾਰ 'ਚ ਕਿਤੇ ਹੋਰ ਜਾਣ ਦੀ ਲੋੜ ਨਹੀਂ। ਆ ਜਾਓ, ਆ ਜਾਓ, ਆ ਜਾਓ Uncle Om, ਲਿਆ ਦੂ ਨੇਰੀ, ਲਿਆ ਦੂ ਨੇਰੀ।
ਸੋ ਆਹ ਦੇਖੋ, ਚਾਹੇ ਫੋਟੋਆਂ ਵਾਲੇ ਪੀਸ ਲੈਣੇ ਆ, ਬੁਟੀਕਾਂ ਵਾਲੇ ਲੈਣੇ ਆ, ਮਾਡਰਨ ਵਾਲੇ ਪੀਸ ਲੈਣੇ ਆ, ਸਾਰਿਆਂ ਦੇ ਵੱਡੇ ਫਾਇਦੇ। ਇੰਗਲਿਸ਼ ਕਲਰ ਵੀ ਦੇ ਦੇਣੇ ਤੁਹਾਨੂੰ, ਲਾਈਟ ਕਲਰ ਵੀ ਦੇਣੇ ਤੁਹਾਨੂੰ, ਟਾਈ ਐਂਡ ਡਾਈ ਵੀ ਦੇ ਦੇਣੇ ਆ, ਹੈਂਡ ਵਰਕ ਵਾਲੇ ਸੂਟ ਵੀ ਦੇ ਦੇਣੇ ਆ, ਸ਼ਗਨਾਂ ਵਾਲੇ ਰੰਗ ਵੀ ਦੇ ਦੇਣੇ ਆ। 2-2000 ਰੁਪਈਆ, 3-3000 ਰੁਪਈਆ, 35-3500 ਰੁਪਈਆ, ਐਦਾਂ ਦੇ ਵੈਲਵਟ ਵਾਲੇ ਸੂਟ, ਡਿਜ਼ਾਈਨਰ ਪੀਸ, ਦੁਪੱਟੇ ਨਾਲ ਪਹੁੰਚਾਂ ਦੇ ਵਰਕ 5-5000 ਚ ਦੇ ਦੇਣੇ ਆ। ਆਹ ਦੇਖੋ, ਛੇਤੀ ਆ ਜਾਓ, ਹੋਰ ਕਿਤੇ ਨਾ ਜਾਓ। ਜਿਹੜੇ ਤੁਸੀਂ ਲੈਂਦੇ ਹੋ 25-25 ਹਜ਼ਾਰ, 22-22 ਹਜ਼ਾਰ, ਉਹ ਰੈੱਡ ਸੂਟ ਦੇਖੋ ਰਾਜੇ ਰਾਣੀ ਵਾਲਾ, ਮੈਂ ਕਿਹਾ ਨਜ਼ਾਰਾ ਆ ਜੂ।
ਬਿਲਕੁਲ ਜੀ, ਚਾਹੇ ਹੈਂਡ ਵਰਕ ਚੈੱਕ ਕਰ ਲਓ, ਦੁਪੱਟੇ ਤੇ ਸ਼ਾਨਦਾਰ ਹੋਇਆ ਰਾਜਾ ਰਾਣੀ ਸੂਟ, ਡੋਲੀ ਦੀ ਕਢਾਈ, ਜ਼ਬਰਦਸਤ ਪੀਸ। ਸੂਟ ਚੈੱਕ ਕਰੋ, ਸੂਟ ਤੇ ਵੀ ਸੇਮ ਕੰਮ, ਬਾਜੂ ਪਹੁੰਚੇ, ਕਿਆ ਬਾਤਾਂ ਹੀ ਕਰਾਤੇ ਆ। ਲਾਲ ਸੂਟ ਉਹ ਲੈ ਕੇ ਆਏ ਆ ਜਿਹੜੀ ਭੈਣ ਕਹਿੰਦੀ ਮੈਂ ਲਹਿੰਗਾ ਨਹੀਂ ਪਾਉਣਾ, ਲਹਿੰਗਾ ਨਹੀਂ ਪਾਉਣਾ, ਤੇ ਆਜੋ ਹੈਵੀ ਸੂਟ ਦੇ ਦਿੰਨੇ ਆ। ਸੂਟ ਵੀ ਉਹ ਦਵਾਂਗੇ ਜਿਹੜੇ ਕਿਸੇ ਦੇ ਪਾਏ ਨਾ ਹੋਣ, ਦੁਪੱਟੇ ਉਹ ਦਵਾਂਗੇ ਸ਼ਾਨਦਾਰ ਲਗਜ਼ਰੀ ਫਿਨਿਸ਼ਿੰਗ ਵਾਲੇ। ਮੈਂ ਕਹਿੰਦਾ ਰੈੱਡ ਸੂਟ ਦੀ ਫਿਨਿਸ਼ਿੰਗ ਚੈੱਕ ਕਰ ਲਈ, ਹੁਣ ਕਿਸੇ ਭੈਣ ਨੇ ਔਰੇਂਜ ਕਲਰ ਦਾ ਸੂਟ ਬਣਾਉਣਾ ਤਾਂ ਦੁਪੱਟਾ ਚੈੱਕ ਕਰੋ, ਦੁਪੱਟਾ ਮੂੰਹੋਂ ਬੋਲੂਗਾ, ਮੂੰਹੋਂ ਬੋਲੂਗਾ, ਆਪਣੇ ਆਪ ਬੋਲੂਗਾ।
ਸੋ ਮਤਲਬ ਹੈਵੀ ਹੈਵੀ ਦਾਜਬਰੀ ਵਾਲੇ ਸੂਟ, ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਲਗਜ਼ਰੀ ਸ਼ੋਰੂਮਾਂ ਤੇ ਜਾਂਦੇ ਹੋ, ਇਹੀ ਕੱਪੜਾ 2-2 ਲੱਖ ਰੁਪਏ ਲੈਂਦੇ ਹੋ ਦਾਜਬਰੀ ਲਈ, ਪਰ ਇੱਥੇ 80-90 ਹਜ਼ਾਰ ਰੁਪਏ 'ਚ ਹੈਵੀ ਦਾਜਬਰੀ ਬਣਾਉਣੀ ਆ। ਰੇਟਾਂ ਦੇ ਬਹੁਤ ਵੱਡੇ ਫਰਕ ਆ, ਹੋਰ ਕਿਤੇ ਜਾਓ ਨਾ, Uncle Om Moga Road Baghapurana ਆ ਜਾਓ, ਵੱਡੇ ਫਾਇਦੇ। ਤੁਸੀਂ ਲੈਣੇ ਆ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਤੁਸੀਂ ਗੌਨ ਡਰੈਸਾਂ ਲੈਣੀਆਂ, ਤੁਸੀਂ ਲੈਣੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਸਾਰਿਆਂ ਦੇ ਫਾਇਦੇ। ਤੁਸੀਂ ਬੱਚਿਆਂ ਲਈ, ਛੋਟੇ ਬੱਚਿਆਂ ਲਈ ਲੈਣੇ ਰੈਡੀਮੇਡ ਕੱਪੜੇ, ਵੱਡੇ ਬੱਚਿਆਂ ਲਈ ਲੈਣੇ ਆ, ਮੁੰਡਿਆਂ ਲਈ, ਕੁੜੀਆਂ ਲਈ, ਸਾਰੀ ਵੈਰਾਈਟੀ ਇੱਕੋ ਹੀ ਛੱਤ ਹੇਠਾਂ ਮਿਲ ਜਾਣੀ ਆ। ਆ ਜਾਓ Uncle Om Moga Road Baghapurana, ਬਹੁਤ ਵੱਡੇ ਫਾਇਦੇ ਤੁਹਾਡੇ ਕਰਕੇ ਭੇਜਾਂਗੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਲੈਣੀ ਤੇ ਫੋਨ।